ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਜ਼ਿਲ੍ਹਾ ਬਟਾਲਾ ਭਾਰਤੀ ਜਨਤਾ ਪਾਰਟੀ ਤੋਂ ਮੈਂ ਦੱਸਣਾ ਚਾਹੁੰਦਾ ਕਿ ਜੋ ਹੜ੍ਹ ਪ੍ਰਭਾਵਿਤ ਇਲਾਕੇ ਡਿਸਟ੍ਰਿਕਟ ਗੁਰਦਾਸਪੁਰ ਜਿਹੜੀ ਮਾਰ ਹੇਠ ਪਾਣੀ ਦੀ ਆਏ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਹਵਾਈ ਸਰਵੇਖਣ ਰਾਹੀਂ ਔਰ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਔਰ ਵੱਖ-ਵੱਖ ਲੋਕਾਂ ਦੇ ਨਾਲ ਮੀਟਿੰਗ ਕਰਕੇ ਜੋ ਸਰਵੇਖਣ ਕੀਤਾ, ਬੜੀ ਚਿੰਤਾ ਉਹਨਾਂ ਨੂੰ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਜੋ ਇਹ ਹੜ੍ਹਾਂ ਦੀ ਆਪਦਾ ਆਈ ਹੈ। ਇਹ ਕੁਦਰਤੀ ਕਰੋਪੀ ਦਾ ਉਹਨਾਂ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਜੋ ਸੋਲਾਂ ਸੌ ਕਰੋੜ ਦੀ ਵਿੱਤੀ ਸਹਾਇਤਾ ਔਰ ਡਿਜ਼ਾਸਟਰ ਰਿਲੀਫ ਫੰਡ ਦੇ ਵਿੱਚ ਜੋ ਪੰਜਾਬ ਸਰਕਾਰ ਨੂੰ ਬਾਰਾਂ ਹਜ਼ਾਰ ਕਰੋੜ ਰੁਪਈਆ ਭੇਜਿਆ, ਸੋ ਉਹਨਾਂ ਨੇ ਹੁਣ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਣੇ ਕੈਬਨਿਟ ਮੰਤਰੀਆਂ ਦੀ ਵੱਖ-ਵੱਖ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਸਾਰੇ ਪੰਜਾਬ ਦੇ ਅੰਦਰ ਡਿਊਟੀ ਲਾਈ। ਉਸ ਲੜੀ ਤਹਿਤ ਕੱਲ ਡਿਸਟ੍ਰਿਕਟ ਗੁਰਦਾਸਪੁਰ ਦੇ ਹਲਕਾ ਵਿਧਾਨ ਸਭਾ ਦੇ ਵਿੱਚ ਸਾਡੇ ਆਨਰੇਬਲ ਮਿਨਿਸਟਰ ਸ਼੍ਰੀ ਪ੍ਰਤਾਪ ਰਾਓ ਯਾਦਵ ਜੀ ਇੱਥੇ ਪਹੁੰਚ ਰਹੇ ਨੇ, ਜੋ Honourable Minister Health, State Health ਔਰ ਵੈਲਫੇਅਰ ਨੇ, ਔਰ ਉਹ ਕੱਲ ਇਸ ਇਲਾਕੇ ਦਾ, ਸ਼੍ਰੀ ਹਰਗੋਬਿੰਦਪੁਰ ਵਿਧਾਨ ਸਭਾ ਦਾ ਪੂਰਾ ਸਰਵੇਖਣ ਕਰਨਗੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਔਰ ਉਹਨਾਂ ਲੋਕਾਂ ਦਾ ਹਾਲ ਜਾਣਨਗੇ ਜੋ ਇਸ ਆਪਦਾ ਦਾ ਸ਼ਿਕਾਰ ਹੋਏ ਨੇ, ਹੜ੍ਹਾਂ ਦੀ ਮਾਰ ਹੇਠ ਜੋ ਜ਼ਮੀਨ ਆਈ ਆ, ਦਰਿਆ ਦੇ ਨਾਲ ਲੱਗਦੇ ਇਲਾਕੇ, ਘਰ, ਜ਼ਮੀਨਾਂ ਔਰ ਉਹਨਾਂ ਦਾ ਮਾਲ ਡੰਗਰ ਦਾ ਜੋ ਨੁਕਸਾਨ ਹੋਇਆ, ਪੂਰਾ ਸਰਵੇ ਕਰਕੇ ਉਸ ਦਾ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ ਲਾਭ ਮਿਲ ਸਕੇ, ਮੁਆਵਜ਼ਾ ਮਿਲ ਸਕੇ, ਉਹ ਆਪ ਪੂਰੇ ਇਲਾਕੇ ਦੇ ਅੰਦਰ ਇਹ ਦੇਖ ਕੇ ਜਾਣ।
ਮਿਲੇਗਾ?
ਦੇਖੋ ਜੀ, ਪੰਜਾਬ ਸਰਕਾਰ ਨੂੰ ਤਾਂ ਫੌਰੀ ਜਿਹੜੀ ਵਿੱਤੀ ਸਹਾਇਤਾ ਇਹਨਾਂ ਹੜ੍ਹ ਪ੍ਰਭਾਵਿਤ ਖੇਤਰਾਂ ਬਾਰੇ ਉਹ ਦੇ ਚੁੱਕੇ ਨੇ। ਬਾਕੀ ਉਹ ਖੁਦ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਬਹੁਤ ਚਿੰਤਾ ਕਰ ਰਹੇ ਨੇ ਪੰਜਾਬ ਦੀ, ਔਰ ਇਹ ਖੁਦ ਸਾਰੇ ਇਲਾਕਿਆਂ ਦੇ ਵਿੱਚ ਮਿਨਿਸਟਰਾਂ ਨੂੰ ਭੇਜ ਰਹੇ ਨੇ ਕਿ ਸਾਰੇ ਮਿਨਿਸਟਰ ਸਹਿਬਾਨ ਅੱਖੀਂ ਦੇਖਣ ਜਾ ਕੇ ਕਿ ਉਹ ਲੋਕ ਕਿੰਨੀ ਤਰ੍ਹਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਔਰ ਸਾਰਾ ਉਹਨਾਂ ਦਾ ਸਰਵੇ ਕਰਕੇ ਉਹ ਵੱਖ-ਵੱਖ ਜਿਹੜੇ ਗਿਆਰਾਂ ਨਕਾਤੀ ਪ੍ਰੋਗਰਾਮ ਉਹਨਾਂ ਨੇ ਬਣਾਏ ਨੇ, ਚਾਹੇ ਉਹਦੇ ਵਿੱਚ ਆਵਾਸ ਯੋਜਨਾ ਹੋਵੇ, ਚਾਹੇ ਉਹ ਜ਼ਮੀਨ ਦਾ ਨੁਕਸਾਨ ਹੋਵੇ, ਚਾਹੇ ਉਹ ਪਸ਼ੂ ਦਾ ਨੁਕਸਾਨ ਹੋਵੇ, ਚਾਹੇ ਉਹ ਕਿਸੇ ਵੀ ਕਿਸਮ ਦਾ ਬੱਚਿਆਂ ਦਾ, ਪਰਿਵਾਰਾਂ ਦਾ, ਕਿਸੇ ਦਾ ਵੀ ਨੁਕਸਾਨ ਹੋਇਆ, ਉਹ ਕੈਬਨਿਟ ਮੰਤਰੀ ਖੁਦ ਦੇਖ ਕੇ ਸਰਵੇ ਕਰਕੇ ਪ੍ਰਧਾਨ ਮੰਤਰੀ ਦੇ ਧਿਆਨ ਵਿੱਚ ਲਿਆਉਣ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਦੇਣਾ ਚਾਹੁੰਦਾ ਕਿ ਕੱਲ ਜਿਹੜਾ ਉਹ ਸਰਵੇ ਕਰਨ ਆ ਰਹੇ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਾਰਾ ਇਲਾਕਾ ਉਹਨਾਂ ਦੀ ਉਡੀਕ ਕਰ ਰਿਹਾ ਕਿ ਉਹ ਆਪਣਾ ਅੱਖੀ ਦੇਖ ਕੇ ਜਾਣ ਜੋ ਇਸ ਆਪਦਾ ਦਾ ਸ਼ਿਕਾਰ, ਇਸ ਦਰਿਆ ਦੀ ਮਾਰ ਹੇਠ ਆਏ ਨੇ, ਹੜ੍ਹਾਂ ਦੀ ਮਾਰ ਹੇਠ ਆਏ ਨੇ ਲੋਕ, ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ। ਔਰ ਇਹ ਸਾਨੂੰ ਪੂਰੀ ਆਸ ਆ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇੰਨੀ ਚਿੰਤਾ ਕਿ ਉਹਨਾਂ ਨੇ ਘੱਟੋ ਘੱਟ ਵੀ ਪੰਜਾਬ ਵਾਸਤੇ ਪੰਦਰਾਂ ਤੋਂ ਵੀਹ ਕੈਬਨਿਟ ਮਿਨਿਸਟਰ ਨੇ ਜੋ ਪੰਜਾਬ ਦੇ ਉੱਤੇ।
ਮੈਂ ਲਾਜਵੰਤ ਸਿੰਘ ਲਾਟੀ, ਸਰਪੰਚ, ਜ਼ਿਲ੍ਹਾ ਮਹਾਮੰਤਰੀ ਬਟਾਲਾ। ਮੇਰੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਕੇਂਦਰੀ ਮੰਤਰੀ ਆਉਣ ਤੇ ਉਹਨਾਂ ਦਾ ਜੀ ਆਇਆਂ ਕਹਿਣਾ ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਦਾ ਵੀ ਜੋ ਵੀ ਨੁਕਸਾਨ ਹੜ੍ਹ ਪੀੜਤਾਂ ਰਾਹੀਂ, ਬੇਮੌਸਮੀ ਬਾਰਿਸ਼ਾਂ ਰਾਹੀਂ ਹੋਇਆ, ਉਹ ਸਮੇਂ ਸਿਰ ਪਹੁੰਚ ਕੇ ਆਪਣੀ ਦੁੱਖ ਤਕਲੀਫ ਮੰਤਰੀ ਸਾਹਿਬ ਨੂੰ ਦੱਸਣ ਤਾਂ ਜੋ ਉਹਨਾਂ ਦਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਸਕੇ।